ਅਣਖੀ ਮਿੱਟੀ ਜਾਇਆ ਪੁੱਤ ਸਰਦਾਰ ਪੰਜਾਬੀ ਦਾ, ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਪੰਜ ਦਰਿਆ ਦੀ ਰਾਣੀ ਦੇ ਪੈਰੀਂ ਹੱਥ ਲਾਵਾਂ ਮੈਂ, ਹੋ ਹੋ ਪੰਜ ਦਰਿਆ ਦੀ ਰਾਣੀ ਦੇ ਪੈਰੀਂ ਹੱਥ ਲਾਵਾਂ ਮੈਂ, ਗਿੱਧੇ ਭੰਗੜੇ ਗੀਤ ਵਾਗੀਆਂ ਟੱਪੇ ਗਾਵਾਂ ਮੈਂ। ਜਿਉਂ ਜਿਉਂ ਬੋਲਾਂ ਮੁਖ ਤੋਂ, ਮੈਂ ਜਿਉਂ ਜਿਉਂ ਬੋਲਾਂ ਮੁਖ ਤੋਂ ਆਏ ਨਿਖਾਰ ਪੰਜਾਬੀ ਦਾ, ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਬਾਬਾ ਨਾਨਕ ਬੁੱਲੇ ਵਾਰਿਸ ਸਾਂਝਾ ਫੱਕਰ ਜੋ, ਮਾਖਿਓ ਮਿੱਠੇ ਬੋਲ ਮੋਤੀਆਂ ਵਰਗੇ ਅੱਖਰ ਜੋ, ਜਿਨ੍ਹਾਂ ਸ਼ਬਦਾਂ ਨਾਲ ਪਰੋਇਆ ਹਾਰ ਪੰਜਾਬੀ ਦਾ, ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਧਿਆਨ ਦੇਣਾ ਜੀ। ਉਹ ਨਾਲ ਜ਼ੁਲਮ ਦੇ ਹੱਸ ਹੱਸ ਕੇ ਲੜਨ ਪੰਜਾਬੀ ਬਈ, ਹੋ ਨਾਲ ਜ਼ੁਲਮ ਦੇ ਹੱਸ ਹੱਸ ਕੇ ਲੜਨ ਪੰਜਾਬੀ ਬਈ, ਗੋਲੀਆਂ ਮੂਹਰੇ ਹਿੱਕਾਂ ਡਾਹ ਕੇ ਖੜਨ ਪੰਜਾਬੀ ਬਈ। ਬੈਰੀ ਨੇ ਤੋਲਿਆ ਤੇਗਾਂ ਉੱਤੇ, ਬੈਰੀ ਨੇ ਤੋਲਿਆ ਤੇਗਾਂ ਉੱਤੇ ਭਾਰ ਪੰਜਾਬੀ ਦਾ, ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਨਾ ਡੋਲੇ ਨਾ ਘਬਰਾਏ ਇਹ ਵਿੱਚ ਤੂਫਾਨਾਂ ਦੇ, ਧਾਕ ਜਮਾਈ ਜਿਸ ਨੇ ਸੀ ਵਿੱਚ ਜੁੱਧ ਮੈਦਾਨਾਂ ਦੇ। ਉਹ ਜਿੱਤ ਕੇ ਛੱਡਿਆ ਕਾਬਲ, ਬਈ ਜਿੱਤ ਕੇ ਛੱਡਿਆ ਕਾਬਲ ਅਤੇ ਕੰਧਾਰ ਪੰਜਾਬੀ ਦਾ, ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਗੁੜਤੀ ਤੇਗ ਚੋਂ ਮਿਲੀ ਲਹੂ ਦੀ ਵੀਰ ਪੰਜਾਬੀ ਨੂੰ, ਹੋ ਗੁੜਤੀ ਤੇਗ ਚੋਂ ਮਿਲੀ ਲਹੂ ਦੀ ਵੀਰ ਪੰਜਾਬੀ ਨੂੰ, ਬਾਜਾਂ ਵਾਲੇ ਗੁਰਬਖਸ਼ੀ ਸ਼ਮਸ਼ੀਰ ਪੰਜਾਬੀ ਨੂੰ। ਦੁਸ਼ਮਣ ਝੱਲ ਨਾ ਸਕਦਾ ਬਈ, ਦੁਸ਼ਮਣ ਝੱਲ ਨਾ ਸਕਦਾ ਕੀਤਾ ਵਾਰ ਪੰਜਾਬੀ ਦਾ। ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ। ਆਖਰੀ ਬੰਦ ਹੈ ਜੀ। ਮਾਂ ਬੋਲੀ ਵਿੱਚ ਸੈਦੋਕੇ ਜਦ ਲਿਖਦਾ ਪੜ੍ਹਦਾ ਏ, ਹੋ ਹੋ ਮਾਂ ਬੋਲੀ ਵਿੱਚ ਸੈਦੋਕੇ ਜਦ ਲਿਖਦਾ ਪੜ੍ਹਦਾ ਏ, ਠੇਠ ਨਗੀਨੇ ਸ਼ਬਦ ਮੋਤੀਆਂ ਵਾਂਗੂ ਜੜਦਾ ਏ। ਕੁਲਵੰਤ ਨਿਮਾਣਾ ਬਣ ਕੇ, ਕੁਲਵੰਤ ਨਿਮਾਣਾ ਬਣ ਕੇ ਪਹਿਰੇਦਾਰ ਪੰਜਾਬੀ ਦਾ। ਉਹ ਦਿਲ ਮੇਰੇ ਚੋਂ ਡੁੱਲ ਡੁੱਲ ਪੈਂਦਾ ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ, ਪਿਆਰ ਪੰਜਾਬੀ ਦਾ।